ਅੱਜ ਕਾਰਪੁਰਖ ਦੀ ਕਿਰਪਾ ਦੇ ਸੰਕਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਮੁਹਿੰਮ ਹੈ ਉਹ ਪੰਜਾਬ ਦੇ ਵਿੱਚ ਤੇ ਦੂਜੀਆਂ ਸਟੇਟਾਂ ਦੇ ਵਿੱਚ ਵੀ ਸ਼ੁਰੂ ਕੀਤੀ ਜਾ ਰਹੀ ਹੈ ਸਭ ਤੋਂ ਪਹਿਲਾਂ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਤੇ ਪਾਰਲੀਮੈਂਟਰੀ ਬੋਰਡ ਦੇ ਸਾਰੇ ਮੈਂਬਰ ਸਾਹਿਬਾਨ ਅਰੋ ਤੇ ਤੇ ਤੌਰ ਤੇ ਜੈਦਾ ਸੁੱਚਾ ਸਿੰਘ ਲਣਾ ਜੀ ਸਰਦਾਰ ਅਸ਼ਦੀਪ ਸਿੰਘ ਢਲੇਰ ਇੱਕ ਐਨਆਰਆਈ ਵੀਰ ਸਾਡੇ ਰਣਜੀਤ ਸਿੰਘ ਜੀ ਖੰਨਾ ਤੋਂ ਇਹ ਵੀ ਸਾਰੇ ਹਾਜ਼ਰ ਆ ਸਭ ਤੋਂ ਪਹਿਲਾਂ ਤੇ ਸਰਦਾਰ ਬਲਵਿੰਦਰ ਸਿੰਘ ਜੀ ਭੁੰਦਰ ਸਾਹਿਬ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਉਹਨਾਂ ਨੂੰ ਤੁਹਾਡੀ ਹਾਜ਼ਰੀ ਦੇ ਵਿੱਚ ਮੈਂਬਰ ਬਣਾਉਣਾ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਪਹਿਲਾਂ ਆਪਣੀ ਮੈਂਬਰਸ਼ਿਪ ਦੀ ਪੱਤੀ ਜਿਹੜੀ ਆ ਉਹ ਲੈਣ ਆਜੋ ਕਰਿਆ ਸਰ सरदार तो <laughs> जमेजा सिंह जी साहब मोड़ मंडी सर्कल तो ਉਹਨਾਂ ਦੀ ਵੀ ਆਹ ਰੱਖਣੀ ਹੈ ਜੀ ਆਪਾਂ ਹਾਂ ਹਾਂ ਆ ਫੋਟੋ ਕਰੋ ਜਿਹਦਾ ਸਚਿਆ ਸਿੰਘ ਜੀ ਲਗਾ ਸਾਹਿਬ ਹੁਣ ਤੁਸੀਂ ਖੜੇ ਰਹੋ ਆਹ ਫੋਟੋ ਨਾਲ ਉੱਤੇ ਜੀ ਆ ਜੀ ਆ ਤੁਹਾਡਾ ਹੱਥ ਤੋਂ ਆਹ ਤਾਂ ਵੀ ਤੁਸੀਂ ਕਰਣੀ ਇਹ ਬਾਕੀ ਹੁਣ ਤੁਸੀਂ ਕਰਨੀ ਸਰਦਾਰ ਬਲਜਾਤ ਸਿੰਘ ਜੀ ਰਾਨੀ ਕੇ ਸਾਹਿਬ ਸਰਦਾਰ ਹੀਰਾ ਸਿੰਘ ਜੀ ਗਾਬਰੀਆ ਸਾਹਿਬ ਸਰਦਾਰ ਅਰਸ਼ਦੀਪ ਸਿੰਘ ਜੀ ਕਲੇਰ ਸਾਹਿਬ ਹੰਦਰਾਂ ਦੀ ਮਸਾਂ ਨੂੰ ਦਿਹਾਜ ਦੇ ਤੁਸੀਂ ਇਹ ਡਾਕਟਰ ਬੋਲੋ ਕਾਟਨੀਤੀ ਜੀ ਤੇ ਪ੍ਰਧਾਨ ਸਾਹਿਬ ਨੂੰ ਬੇਨਤੀ ਆ ਕੇ ਮੈਨੂੰ ਵੀ ਮੈਂਬਰ ਬਣਾਉਣ ਆ ਕਰਿਓ ਸਾਥੀ ਉਹ ਕਾਪੀ ਪਾਜੋ ਕਰਾ ਸਾਈ ਤੇ ਵੇਚਾ ਲਓ ਫੋਟੋ ਵਾਲੇ ਵੇਚਾ ਲਓ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇਖੋ ਨਾ ਥੋੜਾ ਜਿਹਾ ਦੇਖਣ ਲਈ ਆਪਣੀ ਆਜੋ ਕਰਾ ਸੋ ਅਮਰਿਆ ਜੀ ਪੰਜ ਤੁਹਾਡੀ ਹਾਂ ਪੁੱਤ ਸੋਕੀ ਜੀ। ਇਹ ਮੈਂ ਜਪਾ। ਆ ਕਾਪੀ ਲੈ ਲਓ। ਥੈਂਕ ਯੂ। ਥੈਂਕ ਯੂ। ਮਾਦਾ ਫਰਜ਼ੇ ਨਹੀਂ ਪਾਸੇ ਆ ਗਲੈਡ ਜੀ ਪੈਸੇ ਤੋਂ ਬੜਾ ਮਜ਼ਾ ਨਹੀਂ ਬਣਦਾ। ਇਹ ਜਿਹੜੇ ਜ਼ਿਆਦਾ ਜ਼ਰੂਰੀ ਸੀਗੇ ਆ ਗਏ। ਬਾਕੀਆਂ ਤੋਂ ਸਾਰਾ ਤਾਂ ਮੈਂ ਨਹੀਂ ਨਹੀਂ ਤੁਹਾਨੂੰ ਇੱਕ ਰਸ ਦੇਣਾ। ਮੋਸਤ ਨਹੀਂ ਜੀ। ਤੈਨੂੰ ਇਹ ਤੁਹਾਡੇ ਲਈ ਕਰਤੀ ਹੈ ਰਸੀਦ ਪਹਿਲਾਂ ਕਟਾ ਕੇ ਲੈ ਆਇਆ ਕਰੀ ਕੋਈ ਨੰਬਰ ਤੋਂ ਹੋਗਾ ਕੰਮ ਨਹੀਂ ਨਹੀਂ ਨਾ ਮੈਂ ਤਾਂ 치ਵਾ ਜਾਉਣੀ ਵਰਨਾ ਪੈ ਜਾਏ ਖੇਡ ਨਾਲੇ ਇੱਕ ਕਾਪੀ ਕਿੰਨੇ ਨਾ ਵੱਟ ਖਲਸ ਦੇ ਫਿਰ 15 ਸਾਲ ਫਿਰ ਗੋੜ ਦਾ ਤਾ ਕਾਲੀ ਦਾ ਟਕੜਾ ਹੋ ਗਿਆ ਬੰਨ ਲੀ ਪਾਗ ਤੁਸੀਂ ਵੀ ਵਧੀਆ ਹੋ ਗਿਆ ਇਹਨ ਕਰਕੇ ਪਛਾਣਿਆ ਨਹੀਂ ਸੀ ਆਵਾਜ਼ ਤੋਂ ਵਿਛੜ ਲਿਆ ਮੈਂ ਕਿ ਮੇਰਾ ਪਾਣੀ ਹੈ ਹਾਂ ਜੀ ਪਹਿਲਾਂ ਪੁੱਢਾ ਚੁੱਕ ਕਰਦੇ ਫਿਰ ਮੋਹ ਪੰਜ ਸਾਲ ਬਾਅਦ ਬਣੀ ਹੈ ਜੀ ਜਦੋਂ ਖਾਲਸਾ ਸਕੂਲ ਪੜ੍ਹਦੇ ਸੀ ਅੱਛਾ ਅੱਛਾ ਉਸ ਵੇਲੇ ਤੱਕ ਬਣੀ ਮੈਂ ਹੁਣ ਨਾਰੀ ਰੋਡ ਹੈ ਪਗੜੀ ਸੁਭਾਜਤਾ ਪਗੜੀ ਸੁ ਨਾਲੇ ਰੋਡ ਤੇ ਵੀ ਕਰਦੇ ਨੇ ਅੱਜ ਸ਼ੁਰੂ ਹੈ ਪੁੱਢਾ ਚੁੱਕ ਅੱਜ ਅੱਜ ਸ਼੍ਰੋਮਣੀ ਕਾਲੇਰ ਵੱਲੋਂ ਪਾਰਟੀ ਦੀ ਭਰਤੀ ਵੀ ਮੈਂ ਜਿਹੜੀ ਸ਼ੁਰੂ ਕੀਤੀ ਜਾ ਰਹੀ ਹੈ ਜਿਹੜੀ ਕਿ ਜ਼ਿਲ੍ਹਿਆਂ ਚ ਵੀ ਜਿਵੇਂ ਇਸ ਤੋਂ ਬਾਅਦ ਅਸੀਂ ਬਹਾਲ ਹੀ ਜਾਵਾਂਗੇ ਬੀਟੇ ਕਰਕੇ ਉੱਥੇ ਸ਼ੁਰੂ ਕਰਕੇ ਆਵਾਂਗੇ ਇੱਥੇ ਵੀ ਆ ਜੋ ਪਾਰਲੀਮੈਂਟਰੀ ਬੋਰਡ ਹੈ ਸਾਰਿਆਂ ਦੀ ਤੁਹਾਡੇ ਸਾਹਮਣੇ ਪਰਚੇ ਕੱਟਿਆਣੀਆਂ ਨਾਲ ਸਾਡੇ ਜਿਵੇਂ ਖੰਨਾ ਸਾਹਿਬ ਬੈਠੇ ਐ ਕਲੇਰ ਸਾਹਿਬ ਬੈਠੇ ਐ ਇਹ ਸਾਰੇ ਲਗਾ ਸਾਹਿਬ ਲਗਾ ਸਾਹਿਬ ਬੈਠੇ ਐ ਇਹ ਵੀ ਆਏ ਸੰਗ ਕਾਪੀ ਹਲੇ ਇਹਨਾਂ ਨੂੰ ਵੀ ਇਥੋਂ ਭਰਤੀ ਕਰਕੇ ਨਾਲ ਮੂਲਤ ਕੀਤਾ ਗਿਆ ਸੋ ਇਹ ਸਾਰਾ ਜੋ ਸਿਸਟਮ ਹੈ ਉਹਦੇ ਜਿਹੜੀ ਐਕਸਪਲੇਨੇਸ਼ਨ ਹੈ ਕਿਸ ਤਰ੍ਹਾਂ ਹੋਏਗੀ ਫੇਅਰ ਹੋਏਗੀ ਉਹਦੀ ਕੋਈ ਕਮੀ ਪੇਸ਼ੀ ਨਾ ਰਹ ਜਾਵੇ ਭਰਤੀ ਅਛੀ ਤਰ੍ਹਾਂ ਹੋਵੇ ਉਹ ਡਿਟੇਲ ਸਾਰੀ ਤੁਹਾਨੂੰ ਚੀਮਾ ਸਾਹਿਬ ਦੱਸਣਗੇ ਹੁਣ ਮੈਂ ਇਹਨਾਂ ਨੂੰ ਬੇਨਤੀ ਕਰਾਂ ਕਿ ਸਾਰੀ ਡਿਟੇਲ ਦੱਸ ਦਿਓ ਤਾਂ ਕਿ ਸੰਗਤ ਨੂੰ ਪਤਾ ਲੱਗੇ ਕਿ ਭਰਤੀ ਕਿਸ ਤਰ੍ਹਾਂ ਹੋਣੀ ਹੈ ਸਾਨੂੰ ਚੋਣ ਨਾਲ ਕਿਵੇਂ ਕਰਨੀ ਚਾਹੀਦੀ ਹੈ ਤਾਂ ਕਿ ਜਿਹੜਾ ਪਾਰਟੀ ਦਾ ਬੇਸ ਆ ਮਜ਼ਬੂਤ ਹੋਵੇ ਆ ਕਿਵੇਂ ਫਿਰ ਪੰਜਾਬ ਦੇ ਹੱਕਾਂ ਵਾਸਤੇ ਣੀ ਗੱਲ ਕਰ ਸਕੀਏ ਜਿਸ ਤਰ੍ਹਾਂ ਸਾਡੇ ਪ੍ਰਧਾਨ ਸਾਹਿਬ ਨੇ ਜ਼ਿਕਰ ਕੀਤਾ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਜਿਵੇਂ ਵਿੱਚ ਤੇਤੇ ਤੌਰ ਤੇ ਸਾਰੇ ਜਿਹੜਾ ਜ਼ਫੀਦਰ ਸਰਬਾਨ ਵੀ ਹਾਜ਼ਰ ਹੋਏ ਸੀ ਔਰ ਸਾਰੇ ਹਰਕਤਾਂ ਚਾਰ ਸਰਬਾਨ ਵੀ ਹਾਜ਼ਰ ਹੋਏ ਸੀ ਕੌਂਸਲ ਫੈਸਲਾ ਕੀਤਾ ਗਿਆ ਸੀ ਕਿ 20 ਜਨਵਰੀ ਤੋਂ ਲੈ ਕੇ ਸ਼੍ਰੋਮਣੀ ਅਕਾਦemic ਦਲ ਦਾ ਜਿਹੜਾ ਮੈਂਬਰਸ਼ਿਪ ਡਰਾਈਵ ਹੈ ਭਰਤੀ ਮਹੀਮਾ ਉਹ ਸ਼ੁਰੂ ਕੀਤੀ ਜਾਏਗੀ। ਔਰ ਪਹਿਲੀ ਸਟੇਜ ਦੇ ਉੱਤੇ 25 ਲੱਖ ਮੈਂਬਰ ਭਰਤੀ ਕਰਨ ਦਾ ਜਿਹੜਾ ਟੀਚਾ ਉਹ ਬਥੇਮਿਆ ਸੀ। ਅੱਜ ਮੈਂ ਕਾਰਨਪ੍ਰਿਥਾ ਸ਼ੁਕਰਾਨਾ ਕਰਦਾ ਕਿ ਅੱਜ ਉਹ ਜਿਹੜੀ ਭਰਤੀ ਮੁਹਿਮਾ ਜੋ ਫੈਸਲਾ ਸੀ ਵਰਕਿੰਗ ਕਮੇਟੀ ਦਾ ਉਹਦੇ ਮੁਤਲਕ ਅੱਜ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ ਸਵੇਰੇ ਸਾਡੇ ਸਤ ਕਾਰਜਯੋਗ ਲੀਡਰ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਜਿੰਨਾਂ ਦਾ ਬਹੁਤ ਵੱਡਾ ਇਤਿਹਾਸ ਰੋਦ ਰਿਹਾ ਸ਼੍ਰੋਮਣੀ ਕਾਜਦਾਨ ਦੇ ਵਿੱਚ ਉਹਨਾਂ ਦੇ ਨਗਰ ਤੋਂ ਉਹਨਾਂ ਦੀ ਕਰਨ ਭੂਮੀ ਤੋਂ ਬਾਦਲਪਿੰਡ ਤੋਂ ਸਵੇਰੇ ਸਰਦਾਰ ਸਰਪੀਰ ਸਿੰਘ ਜੀ ਬਾਦਲ ਸਾਹਿਬ ਨੇ ਉੱਥੇ ਮਹਿਨਤ ਪੈਣਾ ਸ਼ੁਰੂ ਕੀਤੀ ਸੀ ਹੁਣ ਪਾਰਲੀਮੈਂਟ ਦੀ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਤੋਂ ਬਾਅਦ ਜਿਹੜੀ ਇੱਥੇ ਮਹਿਨਤ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਹੈ ਇਸ ਤੋਂ ਬਾਅਦ ਸਾਰੇ ਪਾਰਲੀਮੈਂਟਰੀ ਬੋਰਡ ਨੇ ਔਰ ਸਾਰੇ ਡਿਟਰ ਸਰਪੰਨੇ ਪਹਾੜੀ ਜਾਣਾ ਇਸੇ ਤਰ੍ਹਾਂ ਫਰੀਦਕੋਟ ਦੇ ਵਿੱਚ ਵੀ ਸਰਦਾਰ ਪਰਪੰ ਸਿੰਘ ਰਮਾਣਾ ਜੀ ਨੇ ਸ਼ੁਰੂ ਕੀਤੀ ਆ ਪਟਿਆਲੇ ਦੇ ਵਿੱਚ ਵੀ ਅੱਜ ਸ਼ੁਰੂ ਕੀਤੀ ਗਈ ਆ ਸਿੰਘੂਨ ਦੇ ਵਿੱਚ ਵੀ ਕੀਤੀ ਗਈ ਆ ਔਰ ਸਾਰੇ ਪੰਜਾਬ ਤੋਂ ਜਿਹੜਿਆਂ ਤੇ ਜਥੇਦਾਰ ਸਰਪੰਨ ਐਮਐਸਏ ਐਕਸਮੈਨੇ ਬਾਕੀ ਡਿਟਰ ਸਰਪੰਨ ਪਾਰਟੀ ਦੇ ਮੁਖਤੱਤ ਤੋਂ ਪਟੀਆਂ ਕਾਪੀਆਂ ਲੈ ਕੇ ਜਾਣਾ ਸ਼ੁਰੂ ਹੋ ਗਏ ਆ ਔਰ ਬੜੀ ਸਰਗਰਮੀ ਦੇ ਨਾਲ ਜੋ ਵਰਕਿੰਗ ਕਮੇਟੀ ਦਾ ਫੈਸਲਾ ਉਹਦੇ ਮੁਤਾਬਕ ਕੱਜ ਪਾਰਲੀਮੈਂਟਰੀ ਬੋਰਡ ਨੇ ਵੀ ਸਾਰੇ ਜਿਹੜੀ ਪ੍ਰਕਿਰਿਆ ਉਹਦੀ ਨਜ਼ਰਸਾਦੀ ਕਿਵੇਂ ਕਰਨੀ ਹੈ ਉਹਦੀ ਵੀ ਸਾਰੀ ਪਲੈਨਿੰਗ ਜਿਹੜੀ ਹੈ ਲਗਾਤਾਰ ਕੀਤੀ ਹੈ ਕਿ ਸਾਰੇ ਅਧਜਲਬਤ ਸਹਿਬਾਨ ਭਾਰੀ ਦੂਜੀਆਂ ਸਟੇਟਾਂ ਦੇ ਵਿੱਚ ਭਾਗੇ ਜਿਨ੍ਹਾਂ ਦੇ ਨਾਲ ਕਾਰਮੇਟ ਕਰਕੇ ਤੇ ਇਹਨੂੰ 20 ਫਰਵਰੀ ਤੱਕ ਜੋ ਟੀਚਾ ਨਿਥਿਆ ਉਹ ਪੂਰਾ ਕਰਕੇ ਤੇ ਇੱਕ ਮਾਰਚ ਨੂੰ ਪ੍ਰਧਾਨ ਦੀ ਚੋਣ ਜਿਹੜੀ ਆ ਉਹ ਹੋਣੀ ਹੈ ਜਿਹੜਾ ਸਾਡੀ ਭਰਤੀ ਦਾ ਸਿਸਟਮ ਹੈ ਉਹਦੇ ਵਿੱਚ 5 ਸਾਲਾਂ ਵਾਸਤੇ 10 ਰੁਪਏ ਸਾਡੀ ਮੈਂਬਰਸ਼ਿਪ ਹੀ ਸੁਦੀ ਹੈ ਅਰੇ ਭਰਤੀ ਦੀ ਇੱਕ ਕਾਪੀ ਹੈ ਜਿਹਦੇ ਵਿੱਚ 100 ਮੈਂਬਰ ਜਿਹੜੇ ਆ ਉਹ ਭੱਤੀ ਕੀਤੇ ਜਾਂਦੇ ਜਿਹੜਾ ਸਾਡੀ ਪਾਰਟੀ ਦਾ ਵਰਕਰ ਜਾਂ ਆਗੂ 100 ਮੈਂਬਰ ਭੱਤੀ ਕਰ ਲੈਂਦਾ ਹੈ ਉਹ ਜਿਹੜਾ ਸਰਕਲ ਦਾ ਡੈਲੀਕੇਟ ਬਣ ਜਾਂਦਾ ਪਰ ਜਿੰਨੇ ਇੱਕ ਸਰਕਲ ਦੇ ਡੈਲੀਕੇਟ ਹੁੰਦੇ ਆ ਉਹ ਸਾਰੇ ਫਿਰ ਰਲ ਕੇ ਤੇ ਸਰਕਲ ਦਾ ਜਿਹੜਾ ਜ਼ਥੇਦਾਰ ਆ ਸਾਡਾ ਉਹਦੀ ਚੋਣ ਜਿਹੜੀ ਆ ਉਹ ਸਰਕਲ ਦੇ ਜ਼ਥੇਦਾਰ ਕਰ ਦੇ ਔਰ ਜਿਹੜਾ ਪਾਰਟੀ ਦਾ ਲੀਡਰ 25 ਸਰਕਲ ਦੇ ਜਿਹੜਾ ਉਹ ਜ਼ਥੇਦਾਰ ਜਿਹੜੇ ਸਰਕਲ ਦੇ ਡੈਲੀਕੇਟ ਜਿਹੜਾ ਬਣਾਲੇ ਦਾ ਉਹ ਜਿਹੜੇ ਦਾ ਡੈਡੀਕੇਟ ਬਣਦੇ। ਮਤਲਬ 25 ਕਾਪੀਆਂ 2500 ਮੈਂਬਰਸ਼ਿਪ 'ਚੇ ਇੱਕ ਜਿਹੜੇ ਦਾ ਡੈਡੀਕੇਟ ਜਿਹੜਾ ਉਹ ਬਣਦਾ। ਉਹ ਸਾਰੇ ਜਿਹੜੇ ਦੇ ਵਿੱਚੋਂ ਸਾਰੇ ਹਲਕਿਆਂ ਦੇ ਵਿੱਚੋਂ ਜਿੰਨੇ ਜਿਲ੍ਹੇ ਦੇ ਡੈਡੀਕੇਟ ਹੋਣਗੇ ਉਹ ਇਕੱਠੇ ਹੋ ਕੇ ਜਿਹੜਾ ਜ਼ਫੇਤਾਰ ਕੀ ਚੋਣ ਕਰਦੇ ਆ। ਉਹੋ ਹੀ ਫੈਸਲਾ ਕਰਦੇ ਆ ਕਿ ਸਾਡੇ ਵਿੱਚੋਂ ਸਟੇਟ ਦੇ ਡੈਡੀਕੇਟ ਕਿਹੜੇ-ਕਿਹੜੇ ਜਾਣਗੇ। ਜਿਹੜੇ ਸਟੇਟ ਦੇ ਡੈਲੀਗੇਟ ਆ ਉਹ ਹਰ ਹਲਕੇ ਦੇ 4 ਪੰਜਾਬ ਦੇ ਵਿੱਚ ਹੁੰਦੇ ਆ ਇਸ ਕਰਕੇ ਜਿੰਨੇ ਕਿਸੇ ਜ਼ਿਲ੍ਹੇ ਚ ਹਲਕੇ ਆ ਉਹਨੂੰ 4 ਨਾਲ ਮਲਟੀਪਲਾਈ ਕਰਕੇ ਜਿੰਨੇ ਰੋਪੜ ਦੇ ਵਿੱਚ ਪੈਣ ਆ ਕੇ ਤੇ ਉਹਨਾਂ ਦੇ 12 ਡੈਲੀਗੇਟ ਆ ਜਿੱਥੇ 5 ਵਿਧਾਨ ਸਭਾ ਹਲਕੇ ਆ ਉਹਨਾਂ ਦੇ 20 ਡੈਲੀਗੇਟ ਆ ਇਸੇ ਤਰ੍ਹਾਂ ਵੱਡੇ ਜ਼ਿਲ੍ਹੇ ਦੇ ਵਿੱਚ ਵੱਧ ਨੇ ਛੋਟੇ ਜ਼ਿਲ੍ਹੇ ਦੇ ਵਿੱਚ ਘੱਟ ਨੇ ਔਰ ਜਿਹੜੀਆਂ ਦੂਜੀਆਂ ਸਟੇਟ ਆ ਉਹਨਾਂ ਦਾ ਨੰਬਰ ਵੀ ਸਾਡੇ ਪਾਰਟੀ ਦੇ ਸੰਵਿਧਾਨ ਦੇ ਵਿੱਚ ਫਿਕਸ ਆ ਕਿਸੇ ਦੇ 30 ਡੈਲੀਕੇਟ ਬੰਦਿਆ ਕਿਸੇ ਦੇ 20 ਬੰਦਿਆ ਉਹ ਸਾਰੀ ਜਿਹੜੀ ਲਿਸਟ ਹੈ ਸਾਡੇ ਸੰਵਿਧਾਨ ਦੇ ਵਿੱਚ ਦਰਜ ਹੋਈ ਹੋਈ ਹੈ ਤੇ ਜਿਹੜੇ ਸਟੇਟ ਦੇ ਡੈਲੀਕੇਟ ਨੇ ਉਹ ਸਾਡਾ ਜਨਰਲ ਹਾਊਸ ਕਿਹਾ ਜਾਂਦਾ ਕੋਰਸ ਜਾ ਕੇ ਤੇ ਜਿਹੜੇ ਪਾਰਟੀ ਦੇ ਪ੍ਰਧਾਨ ਦੀ ਜਿਹੜੀ ਚੋਣ ਹੈ ਉਹ ਕਰਦੇ ਆ ਔਰ ਉਹਦੇ ਵਿੱਚੋਂ ਹੀ ਫਿਰ ਬੰਕਿੰਗ ਕਮੇਟੀ ਜਿਹੜੀ ਆ ਚੁਣੀ ਜਾਂਦੀ ਇਸ ਕਰਕੇ ਸਾਰੀ ਜਿਹੜੀ ਸਾਡੀ ਪ੍ਰਕਿਰਿਆ ਉਹ ਪੂਰੀ ਤਰ੍ਹਾਂ ਦੇ ਨਾਲ ਡਬਲ ਰੈਟਡ ਆਹਦੀ ਇੱਕ ਪਾਰਦਰਸ਼ੀ ਹੈ ਸਾਰੇ ਜਿਲਿਆਂ ਦੇ ਵਿੱਚ ਸਾਰੀਆਂ ਸਟੇਟਾਂ ਦੇ ਵਿੱਚ ਸਭ ਜਗ੍ਹਾ ਤੇ ਅਬਜਨ ਸਰਮਾਨ ਲੱਗੇ ਆ ਇਸ ਕਰਕੇ ਜਦੋਂ ਇਹ ਬੰਦਾ ਨੂੰ ਭਰਤੀ ਵਾਪਸ ਕਰਕੇ ਸਾਨੂੰ ਆਉਂਦਾ ਨਾਲ ਇਹਦੇ ਉੱਤੇ ਲਿਖਿਆ ਜਾਂਦਾ ਹੈ ਕਿ ਇਹ ਕਾਪੀ ਕਿਹੜੇ ਸਰਕਟ ਡੈਲੀਕੇਟ ਦੇ ਭਰਤੀ ਕੀਤੀ ਸੋ ਹਰ ਜਿਲ੍ਹੇ ਦੇ ਸਰਕਟ ਡੈਲੀਕੇਟ ਦੀ ਜਿਸ ਵੀ ਸਾਡੇ ਕੋਲ ਆ ਜਾਂਦੀ ਹੈ ਫਿਰ ਉਸ ਤੋਂ ਬਾਅਦ ਸਰਕਲ ਡੈਲੀਗੇਟਰ ਜੋ ਚੋਣ ਹੁੰਦੀ ਹੈ ਫਿਰ ਜ਼ਿਲੇ ਡੈਲੀਗੇਟਰ ਦੀਆਂ ਲਿਸਟਾਂ ਸਾਡੇ ਕੋਲ ਆ ਜਾਂਦੀਆਂ ਔਰ ਫਿਰ ਜਿਹੜੇ ਜ਼ਿਲੇ ਦੇ ਡੈਲੀਗੇਟ ਨੇ ਉਹ ਸਟੇਜ ਆ ਵੀ ਕਰਦੇ ਜਿਸ ਜਿਹੜੀ ਆ ਉਹ ਬਕਾਇਦਾ ਤੌਰ ਤੇ ਉੱਤੇ ਉਹ ਜੱਗਰ ਸਿੰਘ ਸਾਹਿਬਾਨ ਦੀ ਹਾਜ਼ਰੀ ਚ ਪੜਾ ਕੇ ਤੇ ਭੇਜਦੇ ਆ ਤੇ ਫਿਰ ਜਾ ਕੇ ਇਹ ਸਾਰੀ ਪ੍ਰਕਿਰਿਆ ਜਿਹੜੀ ਆ ਉਹ ਖੁੱਲੀ ਵੀ ਸਾਰੇ ਧਰਨਾ ਵਾਸਤੇ ਸਾਰਿਆਂ ਵਾਸਤੇ ਇਹ ਜਿਹੜੀ ਮੈਂਬਰਸ਼ਿਪ ਹੈ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਉਹ ਖੁੱਲੀ ਹੁੰਦੀ ਆ ਇਸ ਕਰਕੇ ਅੱਜ ਸ਼ੁਰੂਆਤ ਹੋ ਗਈ ਆ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆਂ ਪਾਰਟੀ ਦੇ ਲੀਡਰਾਂ ਨੂੰ ਵਰਕਰਾਂ ਨੂੰ ਕਿ ਜਿਵੇਂ ਪਹਿਲਾਂ ਸਾਰੀਆਂ ਮਹਿਮਾ ਦੇ ਵਿੱਚ ਉਹ ਵੱਲ ਚੜ ਕੇ ਯੋਗਦਾਨ ਪਾਦੇ ਆ ਐਸੇ ਤਰੀਕੇ ਇਸ ਮਿੰਟ ਦੇ ਵਿੱਚ ਵੀ ਯੋਗਦਾਨ ਪਾਉਣ। ਦੂਜਾ ਅੱਜ ਦੇ ਪਾਰਲੀਮੈਂਟਰੀ ਬੋਰਡ ਨੇ ਜਿਹੜਾ ਪੰਜਾਬ ਭਾਰਤ ਦੇ ਵਿੱਚ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀਆਂ ਵੋਟਰ ਲਿਸਟਾਂ ਦੇ ਵਿੱਚ ਵੱਡੀ ਧੰਨਲੀ ਹੋ ਰਹੀ ਆ। ਉਹਦੇ ਕਈ ਵਿਚਾਰ ਵਟਾਂਦਰਾ ਕੀਤਾ ਅਸੀਂ ਪਹਿਲਾਂ ਸ਼ਿਮੋਣੀ ਕੋਦਰਾਂ ਕੌਂਸਲ ਕਮੇਟੀ ਮੈਂਬਰਾਂ ਦੀ ਮੀਟਿੰਗ ਕੱਲ ਬਣਾਈ ਸੀ 21 ਤਰੀਕ ਨੂੰ ਪਰ ਕਿਉਂਕਿ 23 ਤਰੀਕ ਜਿਹੜੀ ਹੈ ਦਾਅਵੇ ਤੇ ਇਤਰਾਜ਼ ਦਾਖਲ ਕਰਨ ਦੀ ਰਿਟਰਨਿੰਗ ਅਸਫਰਾਂ ਕੋਲੇ ਉਹ ਲਾਸਟ ਟਾਈਮ ਇਸ ਕਰਕੇ ਫਿਰ ਪ੍ਰਧਾਨ ਸਰ ਦਾ ਆਦੇਸ਼ ਆਇਆ ਸੀ ਕਿ ਸਾਰਿਆਂ ਨੂੰ ਕੋਲ ਕਿ ਪਹਿਲਾਂ ਆਪਣੇ ਦਾਅਵੇ ਤੇ ਇਤਰਾਜ਼ 21 ਨੂੰ ਦਾਖਲ ਕਰਾਉਣ ਤੇ ਉਹਦੀ ਕਾਪੀ ਜਿਹੜੀ ਹੈ ਸਾਡੇ ਕੋਲ ਲੈ ਕੇ ਆਓ ਸੋ so, ਪਰसों 12 ਵਜੇ ਸਾਡੇ ਸ਼੍ਰੋਮਣੀ ਕੁੱੜਦੜਪੰਥ ਕਮੇਟੀ ਦੀ ਮੈਂਬਰਾਂ ਦੀ ਇੱਥੇ ਮੀਟਿੰਗ ਹੋਏਗੀ ਉਹਨਾਂ ਕੋਲੋਂ ਸਾਰੀ ਅਸੀਂ ਪੰਜਾਬ ਦੀ ਡਿਟੇਲ ਇਕੱਠੀ ਕਰਕੇ ਤੇ ਫਿਰ ਜਿਹੜੇ ਚੀਫ ਕਮਿਸ਼ਨਰ ਨੇ ਕੋਈ ਤਰ੍ਹਾਂ ਇਲੈਕਸ਼ਨ ਦੇ ਉਹਨਾਂ ਕੋਲੇ ਸਾਰਾ ਕੇਸ ਜਿਹੜਾ ਹੈ ਕਿਉਂਕਿ ਬਹੁਤ ਗੈਰਸਿਕੰਦੀਆਂ ਵੋਟਾਂ ਨੇ ਕਿਸੇ ਦੇ ਨਾਲ ਥਿੰਗ ਨਹੀਂ ਲੱਗਿਆ ਕਿਸੇ ਦੇ ਨਾਲ ਕੌਰ ਨਹੀਂ ਲੱਗਿਆ ਜਾਲੀ ਵੋਟਾਂ ਜਿਹੜੀਆਂ ਵੋਟਰ ਸੂਚੀਆਂ ਦੁੱਧੀਆਂ ਲੈ ਕੇ ਭਰਤੀ ਕੀਤੀਆਂ ਜਾਂਦੀਆਂ ਹਰ ਤਰ੍ਹਾਂ ਦੀ ਕੰਪਲੀਟ ਔਰ ਇਹਦੀ ਕੰਪਲੇਨ ਹੈ ਕਿ ਜਿਹੜੀਆਂ ਸਾਡੇ ਵਰਕਰਾਂ ਨੇ ਮਿਹਨਤ ਕਰਕੇ ਦਸਤਾ ਕਲਕਲਾ ਫਾਰਮ ਭਰ ਕੇ ਜਮ੍ਹਾਂ ਕਰਾਈਆਂ ਸੀ ਕਈ ਪਿੰਡਾਂ ਦੇ ਵਿੱਚੋਂ ਸਾਰੀਆਂ ਨਹੀਂ ਸਾਰੀਆਂ ਗੱਲ ਔਰ ਉਹਦੀ ਥਾਂ ਤੇ ਵੋਟਰ ਲਿਸਟ ਦੇ ਵਿੱਚੋਂ ਜਿਹੜੀਆਂ ਵੋਟਾਂ ਨਹੀਂ ਪੰਡੀਆਂ ਚਾਹੀਦੀਆਂ ਸੀ ਉਹ ਵੋਟਾਂ ਜਿਹੜੀਆਂ ਦਰਜ ਹੋਈਆਂ ਉਸ ਨੂੰ ਵੀ ਅੱਜ ਸਾਰਾ ਅਗੇ ਇੱਕ ਚੁੱਚੇ ਤੌਰ ਤੇ ਸਾਰਿਆਂ ਨੂੰ ਅਸੀਂ ਹਰਿਆਣੇ ਦੀ ਜਿਹੜੀ ਸੰਗਤ ਹੈ ਅੱਜ ਪਾਰਲੀਮੈਂਟਰੀ ਬੋਰਡ ਨੇ ਮਤਾ ਪਾਸ ਕਰਕੇ ਤੇ ਹਰਿਆਣੇ ਦੀ ਸਾਰੀ ਸਿੱਖ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਰੋਕਣ ਵਾਸਤੇ ਬੜੇ ਵੱਡੇ ਪ੍ਰਬੰਧ ਹੋਏ ਇਹ ਪਹਿਲੀ ਵਾਰੀ ਹੋਇਆ ਹੈ ਕਿ ਇੱਕ ਸਪੈਸ਼ਲ ਕਾਨੂੰਨ ਬਣਿਆ ਕਿ ਜਿਹੜੀ ਪਾਰਟੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲੇ ਸੈਕਸ਼ਨ 9A RPTA ਦੇ ਅਧੀਨ ਰਜਿਸਟਰਡ ਹੈ ਉਸ ਪਾਰਟੀ ਨੂੰ ਚੋਣ ਨਹੀਂ ਲਗ ਦਿੱਤੀ ਜਲਦੀ ਮਤਲਬ ਸੀ ਕਿ ਸ਼੍ਰੋਮਣੀ ਅਕਾਲੀ ਦਲ ਨਾ ਤਾਂ ਆਪਣੀ ਪਾਰਟੀ ਦਾ ਨਾਮ ਵਰਤ ਸਕੇ ਤੇ ਨਾ ਆਪਣਾ ਸਿੰਬਲ ਵਰਤ ਸਕੇ। ਫਿਰ ਮਜਬੂਰ ਹੋ ਕੇ ਅਸੀਂ ਥੀਲੇ ਦੇਣਾ ਹਰਿਆਣਾ ਸਿੱਖ ਪੰਥਕ ਦਾਨ ਨਾਂ ਦੀ ਜਥੇਬੰਦੀ ਬਣਾ ਕੇ ਤੇ ਆਪਣਾ ਚੋਣ ਨਿਸ਼ਾਨ ਅਲਾਟ ਕਰਾਇਆ ਤੇ ਜਿਹੜੇ ਪੰਥਕ ਹਤਾਸੀਂ ਤੇ ਹਮ ਦਰਦ ਸਾਡੇ ਹੋਰ ਹਰਿਆਣੇ ਦੇ ਵਿੱਚ ਸਾਥੀ ਸਾਂ। ਉਨ੍ਹਾਂ ਨਾਲ ਲੜ ਕੇ ਤੇ ਅਸੀਂ ਇੱਕ ਸਾਂਝੇ ਤੌਰ ਤੇ ਉੱਤੇ 39 ਸੀਟਾਂ ਦੇ ਉੱਤੇ ਇਲੈਕਸ਼ਨ ਲੜੀ ਸੀ ਸਾਨੂੰ ਖੁਸ਼ੀ ਹੈ ਕਿ 6 ਸਾਡੇ ਸਿੱਧੇ ਤੋਂ ਜਿੱਤ ਕੇ ਤੇ 12 ਸਾਡੇ ਆਜ਼ਾਦ ਚੋਣ ਨਿਸ਼ਾਨਾਂ ਦੇ ਉੱਤੇ ਜਿੱਤੇ 18 ਉਮੀਦਵਾਰ ਜਿਹੜੇ ਆ ਉਹ ਹਰਿਆਣੇ ਦੀ ਸੰਗਤ ਨੇ ਸਾਰੀਆਂ ਰੋਕਾਂ ਦੇ ਬਾਵਜੂਦ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਫਿਰ ਵੀ ਮੈਂ ਸਮਝਦਾ ਬਹੁਤ ਵੱਡਾ ਫਤਵਾ ਦੇ ਕੇ ਤੇ ਜਿਹੜੀਆਂ ਸਰਕਾਰੀ ਧਿਰਾਂ ਸੀ ਜਿਹੜੀਆਂ ਗੁਰਦੁਆਰਾ ਪ੍ਰਬੰਧ ਦੇ ਵਿੱਚ ਮਰਿਆਦਾ ਦੇ ਨਾਲ ਕਨਵਰਟ ਕਰਦੀਆਂ ਸੀ ਉਹਨਾਂ ਸਾਰਿਆਂ ਨੂੰ ਜਿਹੜਾ ਬੁਰੀ ਤਰ੍ਹਾਂ ਤੇ ਨਾਲ ਹਰਾਇਆ ਉਹ ਵੀ ਅੱਜ ਦੇ ਪਾਰਟੀ ਪਾਰਟੀਆਂ ਦੇ ਜਿਹੜਾ ਬੱਧਾ ਪਾਸ ਕਰਕੇ ਤੇ ਹਰਿਆਣੇ ਦੀ ਸੰਗਤ ਦਾ ਆਪਣੇ ਸਾਰੇ ਜੀਡਰਾਂ ਦਾ ਸਾਰੇ ਵਰਕਰਾਂ ਦਾ ਸਾਰਿਆਂ ਦਾ ਤੈਅ ਦਿਨ ਤੋਂ ਜਿਹੜਾ ਉਹ ਤਲਵਾਨੀ ਹੈ ਜੀ ਨਾ ਸਾਹਿਬ ਇੱਕ ਕਲੈਰੀਫਿਕੇਸ਼ਨ ਚੋਟੀ ਦੇ ਮੰਗਰਤ ਵਰਕਰਾਂ ਦੇ ਤੱਕ ਚੰਚ ਸਾਰੋਂ ਸਾਹਿਬ ਨੇ ਐ ਜੀ ਪੀ ਸਿੰਘ ਨੂੰ ਜਿਲ੍ਹਾ ਨਹੀਂ ਦਖਲ ਕਰਾਇਆ ਤੇ ਇਹ ਅਤਵਾਜ ਇਹ ਆ ਤੁਹਾਡੀ ਪਾਰਟੀ ਦਾ ਕਿ ਕਿਸੇ ਵਾਈਫ ਦੇ ਨਾਮ ਜਾਂ ਬੀਬੀ ਦੇ ਨਾਮ ਇਹ ਕੌਰ ਨਹੀਂ ਲੱਗਿਆ ਤੇ ਉਹਦੀ ਵੋਟ ਨਹੀਂ ਬਣਦੀ ਇਹੋ ਜਿਹਾ ਐਕਟ ਦੇ ਵਿੱਚ ਤਾਂ ਕੁਝ ਨਹੀਂ ਹੈ ਪਹਿਲੀ ਗੱਲ ਇੱਕ ਮਿੰਟ ਪਹਿਲੀ ਗੱਲ ਦੂਸਰੀ ਗੱਲ ਇਹ ਆ ਕਿ ਇਸ ਤੋਂ ਪਹਿਲੀਆਂ ਜਿਹੜੀਆਂ 2000 11 74 ਜਸਟਿਸ ਬਰਾੜ ਸਾਹਿਬ ਸੀ ਉਦੋਂ ਉਹਨਾਂ ਨੇ ਕਲੈਰੀਫਾਈ ਕੀਤਾ ਸੀ ਕਿ ਜੇ ਕੋਈ ਬੀਬੀ ਰਾਣੀ ਹੁੰਦੀ ਹੋਈ ਦੇਵੀ ਹੁੰਦੀ ਹੋਈ ਸਿੱਖ ਨਾਲ ਸ਼ਾਦੀ ਹੋ ਜਾਂਦੀ ਆ ਤਾਂ ਉਹਦਾ ਹੱਕ ਜਿਹੜਾ ਆ ਬਤੌਰ ਸਿੱਖਣੀ ਜਾਂ ਬਤੌਰ ਸਿੱਖ ਬੀਬੀ ਉਹ ਨਹੀਂ ਮਾਰਿਆ ਜਾਣਾ ਚਾਹੀਦਾ ਉਹਨਾਂ ਨੇ ਮੋਟਾ ਬੜਾ ਅਖਿਆਸੀ ਤੁਸੀਂ ਇਹ ਹੁਣ ਕਲੈਰੀਫਾਈ ਕਰੋ ਕਿ ਜੇ ਕਿਸੇ ਦੇ ਨਾਲ ਕੌਰ ਨਹੀਂ ਲੱਗਿਆ ਉਹ ਸਿੱਖਨੇ ਫਰਜ਼ ਕੋਲੋਂ ਮਰਦ ਨੇ ਮੈਂ ਸਮਝਿਆ ਕਰ ਤਾ ਦੇਖੋ ਗੱਲ ਇਹ ਹੈ ਅਸੀਂ ਜੇ ਕੋਈ ਗੱਲ ਕਰਦੇ ਹੁੰਦੇ ਨੇ ਨਾ ਕਦੇ ਅਲੋਚਨਾ ਵਾਸਤੇ ਨਹੀਂ ਕਰਦੇ ਜੀ ਸਾਗਾ ਕਹਿੰਦਾ ਵਰਕਰਾਂ ਕੋਲੋਂ ਪਤਾ ਤੱਕ ਆ ਗਿਆ ਉਹ ਚੰਗੀ ਤਰ੍ਹਾਂ ਪਤਾ ਕਿ ਗਿਆਸੀਕ ਪ੍ਰਵਾਹ ਜਦੋਂ ਵੀ ਬੁੱਟਾ ਬੜੀਆਂ ਨਾ ਉੱਥੇ ਗਿਆਸੀਕ ਪ੍ਰਵਾਹ ਨੇ ਉਹ ਆਪਕ ਨੂੰ ਨਹੀਂ ਚਾਹੁੰਦੇ ਕਿ ਉਹਨੇ ਕੋਈ ਵੋਟ ਪੜਾਈ ਹੋਵੇ ਜਿਹੜੀ ਸਾਡੀਆਂ ਵੋਟਾਂ ਸੀ ਬੰਦਿਆਂ ਨੇ ਦਿੱਤੀਆਂ ਜਿਸ ਤਾ ਉਹ ਕਹਿੰਦਾ ਮੈਂ ਤੇ ਪ੍ਰਸ਼ਾਸਨ ਦੇ ਵਿੱਚ ਗੱਲਬਾਤ ਕਰਕੇ ਲੋਕਾਂ ਨਾਲ ਗੱਲ ਕਰਦੇ ਕਹਿਣ ਤੇ ਉੱਥੇ ਉਹ ਜਿਸ ਦਾ ਨਹੀਂ ਨਹੀਂ ਹੈ ਜਨਪਤੀ ਕੇ ਜਿਹੜੇ ਦੂਜੇ ਕੈਸਿਕ ਪ੍ਰਵਾਸੀ ਕੰਪਨੀ ਵਿੱਚ ਰਹਿੰਦੇ ਉਹਨਾਂ ਦੀਆਂ ਵੋਟਾਂ ਨਹੀਂ ਆਉਂਦੀ ਕਹਿੰਦਾ ਸਿੰਘ ਦਾ ਪੌੜ ਨਹੀਂ ਪਿੰਡਾਂ ਦੇ ਵਿੱਚ ਤਾਂ ਬੜਾ ਗਲਤੀ ਹੁੰਦੀ ਹੈ ਇੱਕ ਬੰਦੇ ਨੂੰ ਪੱਲੇ ਪੱਲੇ ਘਰ ਦਾ ਪਤਾ ਹੁੰਦਾ ਕਿ ਬੀਬੀ ਕਿਹੜੇ ਪਰਿਵਾਰ ਦੀ ਹੈ ਕਿਹਦੀ ਸਿੱਪਤ ਵਾਲੀ ਹੈ ਕਿਹਦੀ ਜੱਟ ਵਾਲੀ ਜਿਹੜੀ ਇਸਤਰੀ ਨਹੀਂ ਹੁੰਦੀ ਉਹਨੂੰ ਕੋਈ ਰਾਜਨੀਤਿਕ ਕਰਦਾ ਜਿਹੜਾ ਸੰਤ ਪਰਿਵਾਰ ਹੁੰਦਾ ਕੋਈ ਰਾਜਨੀਤਿਕ ਕਰਦਾ ਜਿਹੜੀਆਂ ਹੈ ਹੀ ਦੁਨੀਆਂ ਨੂੰ ਪਤਾ ਹੈ 100% ਪਤਾ ਕਿ ਉਹ ਪਰਿਵਾਰ ਜਿਹੜਾ ਸਿੱਪਲ ਸਖੀ ਨਾਲ ਸੰਬੰਧ ਰਹੀ ਹੈ ਉਹ ਇੱਕ ਮਿੰਟ ਇਹ ਤਾਂ ਉਹਨਾਂ ਨੂੰ ਪਤਾ ਹੈ ਪਿੰਡ ਵਾਲਿਆਂ ਨੂੰ ਮੈਂ ਗੱਲ ਕਰਦਾ ਵੀ ਜਿਹੜਾ ਇੱਕ ਸਿੱਖ ਪਰਿਵਾਰ ਆ ਉਹ ਬਿਲਕੁਲ ਸਿੱਖੀ ਸਰੂਪ ਨਾਲ ਜੁੜਿਆ ਹੋਇਆ ਸਿੱਖੀ ਸਿਸਟਮ ਨਾਲ ਜੁੜਿਆ ਹੋਇਆ ਉਹਦੀ ਘਰਵਾਲੀ ਅਗਰ ਰਾਣੀ ਜਾਂ ਦੇਵੀ ਨਹੀਂ ਸਾਜੀ ਮੈਂ ਤਾਂ ਕਿਹਾ ਉਹਨੂੰ ਪਤਾ ਹੁੰਦਾ ਇਸ ਤਰ੍ਹਾਂ ਕੋਈ ਤਰਾਜ਼ੀ ਕਰਦਾ ਪਿੰਡਾਂ 'ਚ ਪਿੰਡਾਂ 'ਚ ਤਰਾਜ਼ੀ ਕਰਨਾ ਕਿਹਾ ਬੜਾ ਟੋਕੀ ਸੋਚ ਕੇ ਕਰਦੇ ਆ ਭਾਈਚਾਰਾ ਹੁੰਦਾ ਸਾਰਿਆਂ ਦੀ ਇੱਜ਼ਤ ਹੁੰਦੀ ਕੋਈ ਵੀ ਇਸ ਪਾਸੇ ਤਰਾਜ਼ੀ ਕਰਦਾ ਉਹਨਾਂ ਲੋਕਾਂ ਨੇ ਆਪ ਹੀ ਬਤਾਈ ਨਹੀਂ ਕੀਤਾ ਹੋਇਆ ਸਾਡੇ ਕੋਲ ਬੜੀਆਂ ਉਦਾਹਰਨਾਂ ਨੇ ਪਿੰਡਾਂ ਦੇ ਵਿੱਚ ਕੋਈ ਉਹ ਸਿਰਫ ਜਿਹੜੀ ਸਲਾਤ ਦੇ ਤੌਰ ਤੇ ਉੱਤੇ ਕਿਸੇ ਨੇ ਪਿੰਡ ਦੇ ਕਿਸੇ ਦੂਜੀ ਪਾਰਟੀ ਦੇ ਲੀਡਰ ਨੇ ਜਾਨਪੁਰ ਕੀ ਉੱਤੇ ਜਾ ਕੇ ਕਿ ਉਹ ਵੋਟਾਂ ਦੇ ਬਿਨਾਂ ਮੋਟਰ ਦੇ ਉਸ ਦੇ ਵਿੱਚੋਂ ਫਾਰਮ ਭਰ ਕੇ ਤੇ ਜਮ੍ਹਾਂ ਕਰੀਆਂ ਹੋਈਆਂ ਨਹੀਂ ਅਸੀਂ ਉਹਨਾਂ ਤੇ ਤਲਾਸ਼ ਕਰਦੇ ਜਾਨੂਣ ਵੋਟਰ ਤੇ ਕਿੱਥੇ ਤਲਾਸ਼ ਕਰਦੇ ਸਰ ਉਹਨਾਂ ਨੇ ਜਿਹੜਾ 1 ਮਿੰਟ ਸਰ ਜਿਹੜਾ ਉਹਨਾਂ ਨੇ ਫਾਰਮ ਦਿੱਤਾ ਹੁੰਦਾ ਫਾਰਮ ਨੰਬਰ 1 ਉਹਦੇ ਵਿੱਚ ਕਲੀਅਰ ਲਿਖਿਆ ਆ ਪੰਜ ਸ਼ਰਤਾਂ ਕਿ ਮੈਂ ਸਿੱਖ ਧਰਮ ਨੂੰ ਮੰਨਦਾ ਹਾਂ ਜਾਂ ਮੰਦੀ ਆ ਮੈਂ ਦਾੜੀ ਕੇਸ ਨਹੀਂ ਕਰਦਾ ਹਾਂ ਜਾਂ ਕੁਝ ਨਹੀਂ ਕਰਦਾ ਤੇ ਨਾਲ ਨਾਲ ਇਹ ਲਿਖਿਆ ਕਿ ਮੈਂ ਪੰਜ ਬਾਣੀਆਂ ਦਾ ਪਾਠ ਵੀ ਕਰਦੀ ਹਾਂ ਜਾਂ ਕਰਦਾ ਹਾਂ ਇਹ ਸਾਰਾ ਕੁਝ ਪਹਿਲਾਂ ਲਿਖਿਆ ਹੋਇਆ ਇਹ ਇਹਦੇ ਵਿੱਚ ਤਾਂ ਕੋਈ ਇਤਰਾਜ਼ ਹੋਣਾ ਹੀ ਨਹੀਂ ਚਾਹੀਦਾ ਜੇ ਕੋਈ ਆਪ ਲਿਖ ਕੇ ਵੋਟਪੱਤਾ ਆਉਂਦਾ ਫਿਰ ਇਤਰਾਜ਼ ਕਿਤਾ ਤੁਹਾਨੂੰ ਕਿੰਨੇ ਕਹਿ ਕੇ ਆਪ ਤੇ ਇਤਰਾਜ਼ ਕਰਦਾ ਜਨਰਲ ਮੱਦੇਦੇ ਤੇ ਤਾਂ ਕਿ ਜਨਰਲ ਕੋਈ ਨਾ ਕਿਸੇ ਨੇ ਇਤਰਾਜ਼ ਕੀਤਾ ਪਰ ਜਿਹੜੀ ਤੁਹਾਨੂੰ ਅਸੀਂ ਕਹਿ ਰਹੇ ਹਾਂ ਕਿ ਸਚਾਈ ਹੈ ਕਿ ਪੂਰੀ ਪੂਰੀ ਵੋਟਰ ਲਿਸਟ ਦੁਜੀ ਲਾ ਕੇ ਤੇ ਸਾਰੀਆਂ ਅਡਲਟ ਵੋਟਰ ਰਜਿਸਟਰ ਕੀਤੀਆਂ ਹੋਈਆਂ ਅਸੀਂ ਦਰਜਾ ਕਰਾਂਗੇ ਤਾਂ ਵੱਟੇ ਗੰਨਰਾ ਤੋਂ ਡਾਕਟਰ ਸਾਡਾ ਤੁਹਾਨੂੰ ਦੱਸਣਗੇ ਮੈਂ ਇੱਕ ਮਿੰਟ ਜੀ ਦੇ ਦ ਮੈਂ ਆਪਣਾ ਰਿਕਾਰਡ ਕਰੀਆਂ ਕਿ ਕਰੀਆਂ ਸਾਡੇ ਪਿੰਡ ਜਿਹੜੇ ਸ਼ਹਿਰ ਜਨ ਨਾਲੋਂ ਵੱਡੇ ਪਿੰਡ ਹਨ ਉਹਨਾਂ ਦਾ ਨਾਮ ਕੀ ਹੈ ਕੋਕੀਲੀ ਹੈ ਬਲ ਪ੍ਰਵਾਸੀ ਦੇ ਪੜੀਏ ਬਟਰ ਨਾਂ ਨੋਟ ਬਟੇ ਜਿੱਦ ਕਵੀ ਦਾ ਪ੍ਰਗਿਆਸ ਨਹੀਂ ਹੈ ਹੈ ਇਸ ਤਰ੍ਹਾਂ ਕਰਕੇ ਪਹਿਲੀ ਉਹਨਾਂ ਦੀ ਗੱਲ ਕਰਦੇ ਹਾਂ ਕਿ ਜਿਹੜੇ ਬਲ ਪ੍ਰਵਾਸੀ ਦੇ ਜਿਹੜੇ ਬਟੇ ਜਿਹੜੇ ਸਵਾਲ ਹੈ ਇੱਕ ਤੁਹਾਡੀ ਮੈਂਬਰਸ਼ਿਪ ਡਰਾਈਵ ਕਿਹੜੇ-ਕਿਹੜੇ ਸਟੇਟ ਵਿੱਚ ਚੱਲੇ ਦੇਖੋ ਪੰਜਾਬ ਦੇ ਵਿੱਚ ਹਰਿਆਣਾ ਦੇ ਵਿੱਚ ਰਾਜਸਥਾਨ ਦੇ ਵਿੱਚ ਮਾਝੇ ਦੇ ਵਿੱਚ ਦਿੱਲੀ ਦੇ ਵਿੱਚ ਯੂਪੀ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਇਹਨਾਂ ਸਟੇਟਾਂ ਦੇ ਵਿੱਚ ਅੱਗੇ ਵੀ ਸਾਡੀ ਵੱਡੀ ਬਾਕੀ ਕਈ ਤਰ੍ਹਾਂ ਤੇ ਛੋਟੀਆਂ ਛੋਟੀਆਂ ਪੱਤੀ ਹੁੰਦੀ ਹੈ ਜਿਹੜੀ ਵਸਪਨਾਲ ਤੇ ਕਈ ਸਪੈਸ਼ਲੀ ਪੁਰਾਣੇ ਬੱਠੇ ਆ ਮਹਾਰਾਸ਼ਟਰ ਦੇ ਵਿੱਚ ਇਹ ਜਗ੍ਹਾ ਤੇ ਉਹ ਲੱਗੇ ਆਪਣੀ ਆਪਣੀ ਜਾਂਦੇ ਆ ਉਹ ਡਿਮਾਂਡ ਤੇ ਆਪਣੀ ਆਪਣੀ ਪੱਤੀ ਕਰਦੇ ਪਰ ਇਹ ਜਿਹੜੀਆਂ ਸਟੇਟਾਂ ਇੱਥੇ ਕਾਮਨਲੀ ਅਸੀਂ ਕਰਦੇ ਆ ਦੂਜਾ ਮੈਨੂੰ ਇਹ ਪੁੱਛੋ ਸੈਂਬਰਸ਼ਿਪ ਡਰਾਈਵ ਵਿੱਚ ਜਿਹੜਾ ਬੰਦਾ ਪੱਛੀ ਬਣੇਗਾ ਉਹਨੂੰ ਕਲੋਸ ਚੱਕ ਕਿੱਦਾਂ ਦਿੱਤਾ ਇਹ ਦੇਖੋ ਸਾਦਾ ਜਿਹੜਾ ਹਰ ਪਿੰਡ ਦੇ ਵਿੱਚ ਇਹ ਜਿਹੜੀਆਂ ਕਾਰਗੀਆਂ ਜਾਣੀਆਂ ਜਿਹੜੀ ਸਾਡੀ ਮੈਂਬਰਸ਼ਿਪ ਹੈ ਦਰਜਾ ਦਰਜਾ ਉਹਦੇ ਨਹੀਂ ਇਹ ਪਿੰਪੱਧ ਤੱਕ ਜਾਂਦੀ ਸਾਡੀ 155 ਸਾਲ ਪੁਰਾਣੀ ਪਾਲੀ ਹੈ ਜਿਹੜਾ ਸਾਡਾ ਆਂਕੜੇ 'ਚ ਜਿਹੜਾ ਰੈਕਸ਼ਨ ਰੱਦਦਾ ਬੰਦਾ ਉਹਨੂੰ ਕੱਲ-ਕੱਲੇ ਪਿੰਡ ਦੇ ਬੰਦੇ ਦਾ ਨਾਮ ਹੀ ਪਤਾ ਹੁੰਦਾ ਕਿ ਕਿਹੜੇ ਪਿੰਡ ਦੇ ਵਿੱਚ ਸਾਡਾ ਕਿਹੜਾ ਤੇ ਰਹਿੰਦੀ ਉਹਨੇ ਆਪ ਜਾ ਕੇ ਕੰਮ ਕਰੀ ਕਰਦੀ ਹੁੰਦੀ ਹੈ ਇਹ ਜਿਹੜਾ ਕੋਈ ਹੁੰਦਾ ਨਾ ਉਹ ਕਰਾਸ ਚੈੱਕ ਜਿਹੜਾ ਕੋਈ ਆਪਣੀ ਪਾਰਟੀ ਹੈ ਕਿ ਜਿਹਨੂੰ ਕਰਾਸ ਚੈੱਕ ਕਰਨ ਦੀ ਲੋੜ ਹੈ ਕਦੇ ਕਦੇ ਘਰ ਦਾ ਉਹਨਾਂ ਨੂੰ ਉਹ ਹਰ ਇਲੈਕਸ਼ਨ ਨੂੰ ਉਹ ਬੂਥ ਲੰਦੇ ਆ ਲੋਟਾ ਨਵੇਂ ਬਣਾਉਂਦੇ ਆ ਕਰਾਲੀਆਂ ਬਟਾਉਂਦੇ ਆ ਉਹਨਾਂ ਦਾ ਸਿਸਟਮ ਇੱਕ ਲੱਗਦਾ ਪਾਰਟੀ ਨਿਗਰਾਨੀ ਨਹੀਂ ਲੱਗਦੀ ਜਿਹੜਾ ਡਿਸਟ੍ਰਿਕਟ ਲੈਵਲ ਦੇ ਉੱਤੇ ਕੋਈ ਕਿਸੇ ਤਰ੍ਹਾਂ ਦੀ ਸਾਡੀ ਵਿਜੀਲੈਂਟ ਪਾਰਟੀ ਕੋਈ ਪ੍ਰੋਬਲਮ ਨਾ ਆਵੇ ਆਪੋ ਚ ਡਿਸਟ੍ਰੀਬਿਊਸ਼ਨ ਦੀ ਉਹਦੇ ਵਾਸਤੇ ਜੱਗਰ ਲੱਗੀ ਕਿ ਕੋਈ ਸਿਰਨਾਂ ਪੱਖਪਾਤ ਨਾ ਹੋਵੇ ਪਾਰਟੀ ਪੱਧਰ ਤੇ ਉਹ ਨਿਗਰਾਨ ਦਾ ਕੰਮ ਹੈ ਕਿ ਸਾਰਿਆਂ ਨਾਲ ਜਿਹੜੀ ਕੋਈ ਹੁੰਦੀ ਕਿੰਨੀ ਹੈ ਬਜ਼ਰਬ ਹਾਂਜੀ ਮੁੰਡਾ ਤੁਹਾਨੂੰ ਸਾਰੀਆਂ ਡਿਸਟਾਂਸੀ ਦਿੱਤੀਆਂ ਹਰ ਜਿਹੜੇ ਦੇ ਵਿੱਚ ਜਿਹੜੇ ਆ ਦੋ ਦੋ ਬੰਦੇ ਲੱਗੇ ਹੋਇਆ ਦੂਜੀਆਂ ਸਟੇਟਾਂ ਦੇ ਵਿੱਚ ਵੀ ਦੋ ਦੋ ਬੰਦੇ ਲੱਗੇ ਹੋਇਆ ਉਹ ਤਾਂ ਸੀ ਉਧਰ ਸਾਰੀ ਡਿਸਟਾਂਸ ਨੂੰ ਮੀਡੀਆ ਨੂੰ ਜਾਰੀ ਕੀਤੀ ਲੋੜ ਤਾਂ ਹੀ ਪੈਦਾ ਜੀ ਤੇ ਸਾਰੀ ਇਹ ਸਭੀ ਸਟੇਟਸ ਵਿੱਚ ਆਸੀ ਡਰਾਈਵ ਸ਼ੁਰੂ ਹੋ ਗਈ ਤਾਂ ਇਹ ਜੋ ਹਾਂ ਹਾਂ ਸ਼ੁਰੂ ਹੋ ਗਈ ਅੱਜ ਅੱਜ ਹੁਣ ਇਦੋਂ ਬਾਅਦ ਮਾੜੀ ਵੀ ਸੀ ਜਾਣੇ ਨਹੀਂ ਨਹੀਂ ਬਾਕੀ ਹੋ ਸਟੇਟ ਕਿਉਂ ਹੈ ਪੰਜਾਬ ਕੀ ਹੈ ਹਾਂ ਇੱਕ ਦੋ ਦਿਨਾਂ ਚ ਸਲਿੱਪਾ ਪਹੁੰਚ ਗਿਆ ਟਾਈਮ ਲੱਗਦਾ ਸਾਡੇ ਤਾਂ ਪ੍ਰਿੰਟਿੰਗ ਪ੍ਰੈਸ ਤੋਂ ਬਸਾ ਸਾਡੇ ਕੋਲ ਪਹੁੰਚਦੀਆਂ ਉਨੇ ਵੀ ਟਾਈਮ ਲੱਗਦਾ ਪ੍ਰਿੰਟਿੰਗ ਨੂੰ ਵੀ ਬੜਾ ਟਾਈਮ ਲੱਗਦਾ ਉਹਦੇ ਪਿੱਛੇ ਪੈ ਪੈ ਕੇ ਜਿਹੜੀ ਹੈ ਸਪਲਾਈ ਲੈਣੀ ਪੈਂਦੀ ਹੈ ਥੋੜਾ ਜਣਾ ਹੁੰਦਾ ਦੋ ਚਾਰ ਦਿਨਾਂ ਚ ਸਾਰੇ ਸਮੂਦ ਹੋ ਜਾਂਦੇ ਹੁੰਦੇ ਸਰ ਸਟੇਟ ਦੇ ਟੋਟਲ ਡੈਲੀਗੇਟ ਕਿੰਨੇ ਮੰਨੇ 458 ਪੰਜਾਬ ਦੇ 458 458 458 ਹਾਂ ਜੀ ਸਾਰੇ ਇਸ ਦਾ ਜ਼ਿਲ੍ਹੇ ਨੇ ਇੱਕ ਜ਼ਿਲ੍ਹੇ ਦਾ ਮੈਂ ਕਹਣਾ ਇੱਕ ਹੋਰ ਇੱਕ ਕੰਸਟੈਂਸੀ ਚ ਚਾਰ ਹੁੰਦੇ ਆ ਜਿੰਨੇ ਕੰਸਟੈਂਸੀ ਹੋਣ ਮਲਟੀਪਲ 117 ਹੜਕੇ ਹੈ ਨਾ 468 ਇਹ ਕੋ ਛੋਟਾ ਜਿਹਾ ਪੁਆਇੰਟ ਹੋ ਰਿਹਾ ਹੈ ਕਿ ਜਿਵੇਂ ਹੁਣ ਤੁਸੀਂ ਸ਼ਰੂਨੀ ਅਕਾਲੀ ਦਲ ਦੇ ਵਿੱਚ ਤਾਂ ਧਰਮ ਦਾ ਕੋਈ ਨਹੀਂ ਕਰਦਾ ਕਿ ਜਿਹੜਾ ਮਰਜ਼ੀ ਆ ਕੇ ਕਰਾ ਲੈ। ਕਿ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਕਨਸਟੀਟਿਊਸ਼ਨ ਦਿੱਤਾ ਆ ਇਹ ਉਹਦੇ ਮੁਤਾਬਕ ਹੈ। ਬਿਲਕੁਲ। ਤੇ ਜਿਹੜਾ ਸ਼ਰੂਨੀ ਕਬੀਤੀ ਦੀਆਂ ਚੋਣਾਂ ਲੜਦੇ ਆ ਉਹ ਦਾ ਵੱਖਰਾ ਹੈ। ਨਹੀਂ। ਸਵਰਧਾਨ ਪਾਰਟੀ ਦਾ ਇਕੂਇੰਟ ਜਿਹੜਾ ਹੈਗਾ ਨਹੀਂ 89 ਤੁਸੀਂ ਉਹ ਨਹੀਂ ਉਹ ਬਲਾਂਸੇ ਖੇਡਣਾ ਤੇ ਸੱਚ ਜਿੱਤ ਰਹੇ ਤੁਸੀਂ ਪੱਲ ਬਲਾਂਸੇ ਵਾਲੀ ਬੰਨੀ ਲੱਗਦੀ ਤੁਹਾਨੂੰ ਅੱਗੇ ਬਿਲਕੁਲ ਸੇਮ ਉਹ ਰੰਗ ਬੰਨੇ ਉਹ ਕੇਸ ਉਹ ਕੇਸ ਨਹੀਂ ਉਹ ਕੇਸ ਸੀ ਉਹਦੇ ਜਾਣ ਤੋਂ ਪਹਿਲਾਂ ਪਹਿਲਾਂ ਦਿਖ ਲਿਆ ਨਹੀਂ ਤੇ ਤੁਸੀਂ ਸਾਡਾ ਕਹਿਦਾ ਨਹੀਂ ਸੀ ਛੱਡਦਾ ਕਿ ਉਹ ਚਲਾ ਗਿਆ ਤਾਂ ਤੁਸੀਂ ਪੱਜ ਮਿੰਟ ਉਹਨੂੰ ਤਾਂ ਮੈਂ ਬੜੀ ਬਾਅਦ ਸਮਝਾ ਲਾਉਂਦਾ ਸੀ ਮੈਂ ਕਿ ਕਾਨੂੰ ਮੱਥਾ ਮਾਰੀ ਨਾ ਮੈਂ ਇਹ ਕਰਨਾ ਲੋਕ ਹੈ ਨਾ ਵਿਚਾਰੇ ਦੀ ਚਲੋ ਮੈਂ ਤਾਂ ਤੁਹਾਨੂੰ ਬੈਠੇ ਦੇਖ ਕੇ ਮੈਨੂੰ ਲੱਗਾ ਕਿ ਕਿਰਨ ਸਾਹਿਬ ਵੀ ਆ ਗਏ ਸੀ ਕਿਹੜਾ ਲੱਗਦਾ ਜਗਦੀਸ਼ ਜਿੰਦਾ ਹੋ ਰਹੀ ਇਸ ਤੋਹ ਬਿੰਦੋਪਰੀ ਨਾ ਕੋਈ ਤਾਂ ਉਹ ਤਾਂ ਲੱਗਦਾ ਠੀਕ ਹੱਥ ਨਾ ਬਹੁਤ ਉਹ ਤਾਂ ਲੱਗਦਾ ਠੀਕ ਹੱਥ ਅਸੀਂ ਤਾਂ ਕਿਹੜੇ ਹਰਿਆਣਾ ਇੱਕ ਮਿਲਟੀ ਬਣਾਉਣ ਦੇ ਵਿੱਚ ਉਹਨਾਂ ਦਾ ਯੋਗਦਾਨ ਬਹੁਤ ਸੀ ਜੀ ਬੇਟਾ ਦੇਖੋ ਉਹਦਾ ਇੰਡੀਵਿਡੂਅਲ ਆਪਣਾ ਹੈ